ਪੂਰੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਭਗਵੰਤ ਮਾਨ ਸਾਹਿਬ ਨੇ ਇੱਕ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਵਾਸਤੇ ਗਲਤ ਬ- ਜਿਹੜੇ ਲਫ਼ਜ਼ ਵਰਤੇ ਨੇ, ਉਹਦੇ ਰੋਸ ਦੇ ਵਿੱਚ ਅੱਜ ਉਹਨਾਂ ਦਾ ਅਸੀਂ ਇੱਥੇ ਪੁਤਲਾ ਫੂਕਿਆ ਹੈ। ਇੱਕ ਸਿਆਸੀ ਇਹਨਾਂ ਨਾਲ ਆਪਸੀ ਇਖਤਲਾਫਾਤ ਹੋ ਸਕਦੇ ਨੇ ਪਾਰਟੀਆਂ ਨੂੰ, ਪਰ ਜੋ ਵੀ ਇਨਸਾਨ ਜੋ ਸਾਡੇ ਪ੍ਰਧਾਨ ਮੰਤਰੀ ਬਣ ਗਏ, ਉਹ ਸਾਰੇ ਮੁਲਕ ਦੇ ਪ੍ਰਧਾਨ ਮੰਤਰੀ ਨੇ। ਇਹਨਾਂ ਨੂੰ ਸੋਚ ਸਮਝ ਕੇ ਗੱਲ ਨੂੰ ਕਹਿਣਾ ਚਾਹੀਦਾ ਥਾ ਤੇ ਸਾਡੀ ਵੀ ਇਹੀ ਮੰਗ ਹੈ ਕਿ ਉਹ ਇਸ ਲਫ਼ਜ਼ਾਂ ਨੂੰ ਵਾਪਸ ਲੈਣ ਤੇ ਮਾਫੀ ਮੰਗਣ ਜਨਤਾ ਤੋਂ। ਤੇ ਉਹਦੇ ਅੱਜ ਰੋਸ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਅੰਦਰ ਹਰ ਜ਼ਿਲ੍ਹੇ ਦੇ ਵਿੱਚ ਇਹ ਪੁਤਲੇ ਫੂਕਣ ਦਾ ਅਸੀਂ ਅੱਜ ਕੰਮ ਕੀਤਾ, ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਹੈ। ਇਹੀ ਇਹਦੇ ਵਾਸਤੇ ਹੀ ਅੱਜ ਅਸੀਂ ਠੰਡੀ ਸੜਕ ਦੇ ਉੱਪਰ ਇਕੱਠੇ ਹੋ ਕੇ ਇਹ ਕੰਮ ਕਰ ਰਹੇ ਹਾਂ।
ਅੱਜ ਜੋ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਭਗਵੰਤ ਮਾਨ, ਜੋ ਪੈਗਵੰਤੀ ਕਹਾਂਗੇ ਅਸੀਂ, ਭਗਵੰਤ ਮਾਨ ਨਹੀਂ ਪੈਗਵੰਤ ਮਾਨ ਨੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਔਰ ਦੇਸ਼ ਦੇ ਗ੍ਰਹਿ ਮੰਤਰੀ ਮਾਨਨੀय ਦੇ ਖਿਲਾਫ, ਅਮਿਤ ਸ਼ਾਹ ਜੀ ਦੇ ਖਿਲਾਫ ਟਿੱਪਣੀ ਕੀਤੀ ਹੈ, ਗਲਤ ਭੱਦੀ ਟਿੱਪਣੀ, ਉਹਦੇ ਸੰਬੰਧ 'ਚ ਅੱਜ ਇਹਨਾਂ ਦਾ ਪੁਤਲੇ ਫੂਕੇ ਨੇ। ਅਸੀਂ ਪੂਰੇ ਪੰਜਾਬ ਦੇ ਵਿੱਚ ਸਾਡਾ ਜ਼ਿਲ੍ਹਾ ਪੱਧਰ ਤੇ ਮੰਡਲ ਪੱਧਰ ਤੇ ਅੱਜ ਪੁਤਲੇ ਫੂਕੇ ਗਏ ਨੇ। ਔਰ ਸੋ ਅਸੀਂ ਅੱਜ ਉਰੇ ਮਲੇਰਕੋਟਲਾ ਦੇ ਵਿੱਚ ਵੀ ਅਸੀਂ ਇਹਦਾ ਪੁਤਲਾ ਫੂਕਿਆ ਵੀ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਜਿਹੜੀ ਭੱਦੀ ਸ਼ਬਦਾਵਲੀ ਵਰਤੀ ਹੈ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਦੇ ਸਾਰੇ ਦੇਸ਼ ਤੋਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਤੋਂ।